Amritpal Singh ਨੂੰ ਜੇਲ੍ਹ 'ਚ ਬੈਠ ਕੇ ਇਹ ਸਮਝ ਆ ਗਈ ਹੈ ਕਿ ਬਈ ਜੇਲ੍ਹਾਂ ਵਿੱਚ ਰੁੱਲ ਕੇ ਜ਼ਿੰਦਗੀ ਖਰਾਬ ਕਰਨੀ ਕੋਈ ਸਿਆਸਤ ਨਹੀਂ। ਸੋ ਉਹਨਾਂ ਨੇ ਉੱਥੇ ਬੜੀ ਸੋਚ ਸਮਝ ਨਾਲ ਫੈਸਲਾ ਲਿਆ ਕਿ ਬਈ ਪਾਰਲੀਮੈਂਟ ਦੀ ਚੋਣ ਲੜੋ ਐਜ਼ ਏ ਆਜ਼ਾਦ ਉਮੀਦਵਾਰ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੂੰ ਕਨਸਟੀਟਿਊਸ਼ਨ ਦੀ ਸਹੁੰ ਖਾਣੀ ਪੈਂਦੀ ਹੈ। ਇਸ ਨੂੰ ਤੇ ਸਾਰੇ ਦੇਸ਼ ਨੂੰ welcome ਕਰਨਾ ਚਾਹੀਦਾ ਕਿ ਉਹਨਾਂ ਨੇ ਕਨਸਟੀਟਿਊਸ਼ਨ ਦੀ ਸਹੁੰ ਖਾਧੀ ਔਰ ਉਹਨਾਂ ਨੇ ਦੇਸ਼ ਦੀ ਵੋਟਾਂ ਦੀ ਸਿਆਸਤ ਵਿੱਚ ਉਤਾਰਾ ਕੀਤਾ। ਉਹ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਦੇ ਹਿੱਸਾ ਬਣ ਗਿਆ ਐਜ਼ ਏ ਲੀਡਰ। ਹੁਣ ਜਿਹੜੀ ਅਕਾਲੀ ਦਲ ਨੂੰ ਜਿਹੜਾ ਖਤਰਾ ਹੈ, ਜਿਹੜਾ ਤੁਹਾਨੂੰ ਪਤਾ ਹੈ, ਨਾ ਤੇ ਬੀਜੇਪੀ ਦੇ ਲੀਡਰਾਂ ਨੇ ਹਮਲੇ ਕੀਤੇ, ਨਾ ਕੀਤੇ aam aadmi party ਨੇ, ਤੇ ਨਾ ਹੀ ਕੀਤੇ ਬੀਐਸਪੀ ਨੇ। ਅੰਮ੍ਰਿਤਪਾਲ ਸਿੰਘ ਤੇ ਖੂੰਖਾਰ ਹਮਲਾ ਕੀਤਾ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਨੇ ਜਿੰਨੀ ਉਹਦੀ ਪੱਤ ਲਾ ਸਕਦੇ ਸੀ, ਉਹ ਲਾਉਣ ਦੀ ਕੋਸ਼ਿਸ਼ ਕੀਤੀ।
ਉੱਥੋਂ ਦੇ ਜਿਹੜੇ ਉਮੀਦਵਾਰ virsa singh valtoha ਵੀ ਘੱਟ ਨਹੀਂ, ਉਹ ਤੇ ਆਪ ਕਹਿੰਦੇ ਰਹੇ, ਕਹਿੰਦੇ ਇਹਨਾਂ ਤੇ ਥੋੜੀ ਇਕੱਲੀ ਐਨਐਸਏ ਲੱਗੀ ਹੈ, ਬੰਦੀ ਸਿੱਖ ਹੀ ਨਹੀਂ, ਮੇਰੇ ਤੇ ਬਹੁਤ ਤਸ਼ੱਦਦ ਹੋਇਆ, ਮੈਂ ਵੀ ਜ਼ੁਲਮ ਦੇ ਖਿਲਾਫ ਲੜਿਆ।
ਉਹ ਦੇਖੋ, ਇਹ ਜਿਹੜੀਆਂ ਗੱਲਾਂ ਨਾ, ਇਹ ਗੱਲ ਹੁਣ ਹੋਈ ਇਹ ਹੈ ਕਿ ਸੁਖਬੀਰ ਬਾਦਲ ਨੇ ਸਭ ਤੋਂ ਵੱਧ ਉਹਦੇ ਤੇ ਹਮਲਾ ਇਸ ਲਈ ਕੀਤਾ, ਉਹਦੀ ਲਾਪਾ ਇਸ ਲਈ ਕੀਤੀ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਜੇ ਭਵਿੱਖ ਵਿੱਚ ਇੱਥੋਂ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਨੇ ਉਸ ਤੋਂ ਬਾਅਦ ਤੇ ਨੈਸ਼ਨਲ ਸਿਕਿਉਰਿਟੀ ਐਕਟ ਦਾ ਮਤਲਬ ਹੀ ਨਹੀਂ। ਇੱਕ ਬੰਦਾ ਕਹਿ ਰਿਹਾ ਕਨਸਟੀਟਿਊਸ਼ਨ ਮੇਰਾ ਹੈ, ਉਹਦੀ ਓਥ ਲੈ ਰਿਹਾ ਉਹ ਕਹਿ ਰਿਹਾ ਮੈਂ ਪ੍ਰਜਾਤੰਤਰ ਸਿਸਟਮ 'ਚ ਮੇਰਾ ਵਿਸ਼ਵਾਸ ਹੈ, ਵੋਟਾਂ ਚੋਣਾਂ ਤਾਂ ਹੀ ਲੜ ਰਿਹਾ, ਉਹ ਛੱਡਣਾ ਪਏਗਾ, ਉਹ ਬਾਹਰ ਆ ਜਾਏਗਾ। ਅਗਰ ਅੰਮ੍ਰਿਤਪਾਲ ਸਿੰਘ ਆਪਣੀ ਪੋਲੀਟੀਕਲ ਪਾਰਟੀ ਬਣਾ ਲੈਂਦਾ ਨਵੀਂ, 2027 ਦੀਆਂ ਚੋਣਾਂ 'ਚ ਲੜਨੀਆਂ ਉਹਨੇ, ਔਰ ਉਹਦੇ ਨਾਲ ਯੂਥ ਸਾਰਾ ਪੰਜਾਬ ਦਾ ਜੁੜ ਜਾਏਗਾ। ਇਹ ਸੁਖਬੀਰ ਬਾਦਲ ਜਿਹੜੀਆਂ ਚੀਕਾਂ ਮਾਰ ਰਿਹਾ, ਉਹ ਸੱਚੀਆਂ ਮਾਰ ਰਿਹਾ ਬਈ ਫਿਰ ਸਾਡਾ ਅਕਾਲੀ ਦਲ ਦਾ ਬਣੇਗਾ ਕੀ?
ਕੀ ਨਵੀਂ ਇੱਕ ਖੇਤਰੀ ਪਾਰਟੀ ਉੱਭਰ ਸਕਦੀ ਹੈ ਇਹਨਾਂ
ਕਿਉਂ ਨਹੀਂ ਉੱਭਰ ਸਕਦੀ? ਜੇਕਰ ਇਸ ਪਾਰਟੀ ਵਿੱਚ ਤੇ ਹੁਣ ਸਿੱਖਾਂ ਨੂੰ ਵਿਸ਼ਵਾਸ ਹੀ ਨਹੀਂ ਹੈਗਾ। ਸੁਖਬੀਰ ਬਾਦਲ ਨੂੰ ਕੀ ਲੋੜ ਹੈ ਕਿ ਅਕਾਲ ਤਖਤ ਢੱਠੇ ਦੀ ਫੋਟੋ ਦਿਖਾ ਕੇ ਵੋਟਾਂ ਮੰਗਣੀਆਂ? ਉਹਦਾ ਕੀ ਅਧਿਕਾਰ ਹੈ? ਉਹ ਤੇ ਅਮਰੀਕਾ ਪੜ੍ਹਨ ਭੇਜਿਆ ਸੀ ਉਹਦੇ ਪਿਤਾ ਨੇ, ਉਹਨੂੰ ਸੇਫ ਬਚਾ ਕੇ ਰੱਖਿਆ ਸੀ ਵੀ ਇਹਨੂੰ ਕੋਈ ਇਹ 'ਤੇ ਹਮਲਾ ਨਾ ਹੋਏ, ਕੁਝ ਨਾ ਹੋਏ। ਉਹਨੇ ਨਾ ਕਦੀ ਜੇਲ੍ਹ ਕੱਟੀ ਹੈ, ਨਾ ਉਹਨੇ ਕਦੀ ਕੋਈ ਸਿਆਸਤ ਕੀਤੀ ਹੈ, ਨਾ ਉਹਨੇ ਕੋਈ ਐਂਟੀ ਗੌਰਮੈਂਟ ਸੈਂਟਰ ਕੋਈ ਡੈਮੋਨਸਟ੍ਰੇਸ਼ਨ ਕੀਤੀ ਹੈ। ਇਹ ਜਿਹੜੀ ਉਹਨੇ ਸ਼ੁਰੂ ਕੀਤੀ ਸੀ ਕਾਰ ਯਾਤਰਾ, ਉਹ ਵੀ ਵਿੱਚ ਛੱਡਤੀ ਹੈ। ਕਾਰ ਯਾਤਰਾ ਨੂੰ ਉਹ ਪੈਦਲ ਯਾਤਰਾ ਹੁੰਦੀ ਹੈ ਕਿ ਕਾਰ ਯਾਤਰਾ ਹੁੰਦੀ ਹੈ? ਵੱਡੀਆਂ ਵੱਡੀਆਂ ਗੱਡੀਆਂ ਤੇ ਚੜ੍ਹ ਜਾਓ, ਐਂ ਕਰੀ ਜਾਓ। ਸੁਖਬੀਰ ਬਾਦਲ ਆਪਣੀ ਕ੍ਰੈਡੀਬਿਲਟੀ ਨਹੀਂ ਕ੍ਰੀਏਟ ਕਰ ਸਕਿਆ। ਸੋ ਇਹਨਾਂ ਦਾ ਪੰਜਾਬ ਦੀ ਪੋਲਿਟਿਕਸ ਤੇ ਕਬਜ਼ਾ ਜਾਂ ਅਕਾਲੀ ਦਲ ਤੇ ਕਬਜ਼ਾ ਥੋੜ੍ਹ ਚਿਰ ਹੈ, ਬਹੁਤ ਲੰਬੇ ਸਿਰ ਨਹੀਂ ਚੱਲਣਾ, ਕਿਉਂਕਿ ਇਹਨਾਂ ਵੋਟਾਂ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ 4 ਜੂਨ ਨੂੰ ਕਿ ਇਹ ਕਿੱਥੇ ਖੜ੍ਹੇ ਨੇ। ਇਹਨਾਂ ਦੇ ਬਹੁਤ ਸਾਰੇ ਕੈਂਡੀਡੇਟ ਤੀਜੇ ਨੰਬਰ ਤੇ ਆਣਗੇ, ਇਹਨਾਂ ਦੇ ਹੋਰ ਕੁਝ ਚੌਥੇ ਨੰਬਰ ਤੇ ਆਣਗੇ। ਪਹਿਲੇ ਨੰਬਰ ਤੇ ਕਿਹੜਾ ਆਏਗਾ, ਇਹ ਤੁਸੀਂ ਆਪ ਸੋਚੋ। ਮੈਂ ਕਿਉਂਕਿ ਹਲੇ ਵੋਟਾਂ ਪੈ ਰਹੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਬੀਜੇਪੀ ਬਾਰੇ ਕਹਿ ਜਾਣਾ ਕਿ ਬੀਜੇਪੀ 0 ਸੀਟ ਲਏਗੀ ਜਾਂ ਕਿਥੇ ਗਲਤੀ ਨਾਲ ਇੱਕ ਸੀਟ ਉਹਨੂੰ ਹੁਸ਼ਿਆਰਪੁਰ ਦੀ ਮਿਲ ਜਾਏ।
ਜੀ, ਇੱਕ ਹੁਸ਼ਿਆਰਪੁਰ ਦੀ ਤੁਸੀਂ ਗੱਲ ਕੀਤੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ 'ਚ ਸਿਰਫ 3 ਰੈਲੀਆਂ ਸੀ ਜਿਹੜੀਆਂ ਕਿ ਪਹਿਲਾਂ ਹੋ ਚੁੱਕੀਆਂ ਸੀ, ਪਰ ਅਖੀਰਲੇ 30 ਕੁ ਤਰੀਕ ਨੂੰ ਉਹਨਾਂ ਨੂੰ ਕਰਨੀ ਪੈ ਜਾਂਦੀ ਹੈ ਹੁਸ਼ਿਆਰਪੁਰ ਦੇ ਵਿੱਚ। ਉਹ ਤੁਹਾਨੂੰ ਕਾਰਨ ਕੀ ਲੱਗਦਾ?
ਦੇਖੋ, 30 ਮਈ ਨੂੰ ਹੁਸ਼ਿਆਰਪੁਰ ਦੀ ਰੈਲੀ ਲਈ ਸਪੈਸ਼ਲ ਪ੍ਰਧਾਨ ਮੰਤਰੀ ਆਏ। ਇਹ ਦੱਸਿਆ ਜਾਂਦਾ ਕਿ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਇਹ ਸੀਟ ਅਸੀਂ ਜਿੱਤ ਸਕਦੇ ਹਾਂ। ਪ੍ਰਧਾਨ ਮੰਤਰੀ ਅੰਮ੍ਰਿਤਸਰ ਨਹੀਂ ਗਏ, ਹਾਲਾਂਕਿ ਉਹਨਾਂ ਦਾ ਚੁਣਿਆ ਹੋਇਆ ਕੈਂਡੀਡੇਟ ਖੜਾ ਹੈ ਉੱਥੇ
ਜੀ,
ਤਰਨਜੀਤ ਸਿੰਘ, ਉਹਨਾਂ ਦਾ ਚੁਣਿਆ, ਐਡਾ ਵੱਡਾ ਸਿੱਖ ਚਿਹਰਾ ਹੈ, ਪਰ ਸਿੱਖ ਚਿਹਰਾ ਤੇ ਵੱਡਾ ਉਹਦੀ ਆਪਣੀ ਮਿਹਨਤ ਕਰਕੇ ਇੰਡੀਅਨ ਫਾਰਨ ਸਰਵਿਸਿਜ਼ ਗੱਲ ਹੈ ਨਾ, ਲੇਕਿਨ ਹੇਠਾਂ ਤੇ ਵੋਟਾਂ ਜ਼ੀਰੋ ਹੈ ਨਾ, ਉਹ ਤੇ ਕਦੀ ਅੰਮ੍ਰਿਤਸਰ ਰਿਹਾ ਹੀ ਨਹੀਂ, ਉਹ ਤੇ ਵਿਦੇਸ਼ਾਂ 'ਚ ਵੱਡੀਆਂ ਵੱਡੀਆਂ ਪੋਜੀਸ਼ਨਾਂ ਤੇ ਲਿਆ। ਉਹਨੂੰ ਵੱਡਾ ਚਿਹਰਾ ਲਿਆ ਕੇ ਇੱਥੇ ਮੋਦੀ ਸਾਹਿਬ ਨੇ ਖੜਾ ਕੀਤਾ। ਪਰ ਜਦੋਂ ਮੋਦੀ ਸਾਹਿਬ ਨੂੰ ਰਿਪੋਰਟਾਂ ਮਿਲ ਰਹੀਆਂ ਭਾਈ ਉਹ ਤੀਜੇ ਚੌਥੇ ਨੰਬਰ ਤੇ ਆ ਰਿਹਾ ਜੇ, ਤੇ ਮੋਦੀ ਸਾਹਿਬ ਉਹਦੀ ਕੰਪੇਨ ਕਰਨ ਵੀ ਨਹੀਂ ਗਏ, ਸਮਝੋ। ਇਹ ਕੰਪੇਨ ਕਰਨ ਲਈ ਦੁਬਾਰਾ ਵਾਪਸ ਆਏ ਜਦ ਉਹਨਾਂ ਨੇ 2 ਦਿਨ ਕੰਪੇਨ ਬੰਦ ਕੀਤੀ ਸੀ। ਇੱਕ ਕੰਪੇਨ ਇੱਥੇ ਕੀਤੀ ਉਹਨਾਂ ਨੇ ਹੁਸ਼ਿਆਰਪੁਰ, ਇੱਕ ਉੱਥੇ ਸੋਚ ਕੀਤੀ। ਉਸ ਤੋਂ ਬਾਅਦ ਉਹ ਸਾਧਨਾ 'ਚ ਚਲੇ ਗਏ। ਹੁਣ ਉਹ ਸਾਧਨਾ 'ਚ ਕੋਈ 10 ਦਿਨ 30, ਕੋਈ 10 ਕਹਿੰਦਾ, ਕੋਈ 20 ਕਹਿੰਦਾ, ਕੋਈ ਕੈਮਰੇ ਲੱਗੇ ਨੇ ਉਹਦੇ 'ਚੋਂ ਭਗਤੀ ਕਰ ਰਹੇ ਨੇ ਕੈਮਰੇ ਲਾ ਕੇ। ਇਹ ਜਿਹੜੀ ਵੋਟ ਲਈ ਆਏ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਿਹਾ ਵੀ ਵਾਰਾਣਸੀ ਵਿੱਚ ਉਹਨਾਂ ਦਾ ਜਨਮ ਹੋਇਆ ਗੁਰੂ ਰਵਿਦਾਸ ਜੀ ਦਾ, ਔਰ ਉਹਨਾਂ ਨੇ ਕਿਹਾ ਇਹ ਛੋਟੀ ਕਾਂਸੀ ਹੈ ਕਿਉਂਕਿ ਇੱਥੇ ਉਹਨਾਂ ਨੇ ਭਗਤੀ ਕੀਤੀ। ਇਹ ਚੀਜ਼ narendra modi ਨੂੰ ਆਪਣੀਆਂ ਪਹਿਲੀਆਂ 2 ਫੇਰੀਆਂ 'ਚ ਨਹੀਂ ਸੀ ਪਤਾ। ਇਹ ਕਿਉਂ? 32.9%, 33% ਦਲਿਤਾਂ ਦੀ ਵੋਟ ਹੈ ਉਹਦੇ, ਤੁਸੀਂ ਸ਼ਡਿਊਲ ਕਾਸਟ ਕਹਿ ਲਓ, ਬੈਕਵਰਡ ਕਲਾਸ ਕਹਿ ਲਓ, ਅਤੀ ਬੈਕਵਰਡ ਕਲਾਸ ਕਹਿ ਲਓ, ਦਲਿਤ ਵੱਡਾ ਵੱਡਾ ਬਰੋਡਰ ਨਾਂ ਹੈ, ਉਹਦੇ ਥੱਲੇ ਇਹ ਸਾਰੇ ਆ ਜਾਣ। ਉਹਨਾਂ ਦੀ ਕੰਸੈਂਟਰੇਸ਼ਨ ਹੈ ਹੁਸ਼ਿਆਰਪੁਰ, ਨਵਾਂ ਸ਼ਹਿਰ, ਇਸ ਏਰੀਆ 'ਚ, ਜਲੰਧਰ।
ਤੋ ਮੋਦੀ ਸਾਹਿਬ ਸਪੈਸ਼ਲ ਆਏ ਕਿ ਸ਼ਾਇਦ ਉਹਨਾਂ ਦੇ ਪ੍ਰਭਾਵ ਨਾਲ, ਪ੍ਰਚਾਰ ਨਾਲ ਉਹਨਾਂ ਦੀ ਇਹ ਜਿਹੜੀ ਹੈਗੀ ਹੈ ਉਮੀਦਵਾਰ ਹੁਸ਼ਿਆਰਪੁਰ ਵਾਲੀ, ਸ਼ਾਇਦ ਇੱਕ ਸੀਟ ਜਿੱਤ ਜਾਏ, ਉਹਨਾਂ ਨੂੰ ਤੇ ਇੱਕ ਇੱਕ ਸੀਟ ਦੀ ਲੋੜ ਹੈ। ਇਸ ਕਰਕੇ ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੀ ਇੰਨੀ ਤਾਰੀਫ ਦੇ ਪੁਲ ਬੰਨੇ, ਜਿਹੜੇ ਪੁਲ ਉਹਨਾਂ ਨੇ ਵਾਰਾਣਸੀ ਵਿੱਚ ਆਪਣੇ ਭਾਸ਼ਣਾਂ 'ਚ ਨਹੀਂ ਬੰਨੇ, ਜਿੱਥੋਂ ਚੋਣ ਲੜ ਰਹੇ ਸੀ। ਸੋ ਇਹ ਜੋ ਉਹਨਾਂ ਨੂੰ ਹਲਾਮ ਹੋਇਆ, ਇਹ ਚੋਣ ਪ੍ਰਚਾਰ ਉਹ ਖਤਮ ਕਰਨ ਤੋਂ ਬਾਅਦ ਹੋਇਆ ਉਹਨਾਂ ਨੂੰ। ਤੇ ਫਿਰ ਆ ਕੇ ਉਹਨਾਂ ਨੇ, ਤੁਸੀਂ ਉਹਨਾਂ ਦੀ ਵੀਡੀਓ ਦੇਖੋ, ਕਿੰਨੇ ਗੁੱਸੇ 'ਚ ਉਹਨਾਂ ਨੇ ਧਮਕੀਆਂ ਦਿੱਤੀਆਂ ਕਾਂਗਰਸ ਤੇ aam aadmi party ਨੂੰ ਕਿ ਇਹ ਮੁਝੇ ਨਹੀਂ ਜਾਣਤੇ। ਤੁਸੀਂ ਹੈਰਾਨ ਹੋ ਜਾਓਗੇ ਵੀ ਦੇਸ਼ ਦਾ ਪ੍ਰਾਈਮ ਮਿਨਿਸਟਰ ਕੀ ਬੋਲ ਰਿਹਾ ਹੈ, ਕਿਉਂ ਬੋਲ ਰਿਹਾ। ਔਰ ਜੇਕਰ ਉਸ ਹੁਸ਼ਿਆਰਪੁਰ ਵਾਲੀ ਸੀਟ ਮੁੜ ਬਾਅਦ ਵਿੱਚ ਕਿਉਂ ਯਾਦ ਆਈ, ਉਹਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਔਰ ਇਹ ਜੋ ਆ ਕੇ ਪ੍ਰਾਈਮ ਮਿਨਿਸਟਰ ਨੇ ਕੱਲੀ ਸੀਟ ਲਈ ਪੰਜਾਬ ਵਿੱਚ 30 ਤਰੀਕ ਨੂੰ ਜੋ ਪ੍ਰਚਾਰ ਕੀਤਾ, ਉਹਦਾ ਕਿੰਨਾ ਕੁ ਪ੍ਰਭਾਵ ਪਿਆ? ਪਹਿਲੀਆਂ ਦਾ ਤੇ ਪਿਆ ਨਹੀਂ, ਇਹਦਾ ਕਿੰਨਾ ਕੁ ਪ੍ਰਭਾਵ ਪਿਆ, ਇਹ ਤੁਹਾਨੂੰ 4 ਤਰੀਕ ਪਤਾ ਲੱਗ ਜਾਏਗਾ।